ਸੱਚੇ ਪਾਤਸ਼ਾਹ ਜੀ ਮਹਾਰਾਜ ਨੂੰ ਤੱਤੀ ਤਵੀ ਤੇ ਬਿਠਾਇਆ ਗਿਆ, ਜਿਹੜੀ ਲਾਲ ਸੁਰਖ ਅੱਗ ਵਰਗੀ ਕਰਕੇ ਸਿਪਾਹੀਆਂ ਨੂੰ ਹੁਕਮ ਦਿੱਤਾ ਕਿ ਇਹਨਾਂ ਨੂੰ ਪਕੜ ਕਰਕੇ ਇਸ ਲੋਹ ਤੇ ਬਿਠਾਇਆ ਜਾਵੇ। ਹਜੂਰ ਆਪ ਚੌਂਕੜੇ ਤੋਂ ਉੱਠ ਕਰਕੇ ਸੱਚੇ ਪਾਤਸ਼ਾਹ ਜੀ ਉਸ ਤੱਤੀ ਲੋਹ ਤੇ ਅਸਵਾਰ ਹੋਏ। ਐਸਾ ਹਜੂਰ ਨੇ ਇਹ ਦਰਦਨਾਕ ਸਾਕਾ ਆਪਣੇ ਸਿੱਖਾਂ ਦੇ ਸਾਹਮਣੇ ਸਭ ਕੁਝ ਵਰਤਾਇਆ। ਹਜੂਰ ਜਿਸ ਸਮੇਂ ਤੱਤੀ ਤਵੀ ਤੇ ਅਸਵਾਰ ਹੋਣ ਲੱਗੇ, ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਤਵੀ ਤੇ ਅਸਵਾਰ ਹੁੰਦਿਆਂ ਵੇਖ ਭਾਈ ਪੁਰਾਣੇ ਕੋਲੋਂ ਰਿਹਾ ਨਹੀਂ ਗਿਆ ਤੇ ਪੈਰਾਂ ਵਿੱਚ ਬੇੜੀਆਂ ਸੀ, ਤੁਰ ਨਹੀਂ ਸੀ ਸਕਦੇ ਤੇ ਧਰਤੀ ਦੇ ਉੱਤੇ ਰੀਂਗਦੇ ਹੋਏ ਗੁਰੂ ਸਾਹਿਬ ਵੱਲ ਨੂੰ ਵਧਣ ਲੱਗੇ। ਉੱਚੀ ਉੱਚੀ ਬੋਲ ਉੱਠੇ ਆ, ਹਜੂਰ ਇਹ ਸਾਡੇ ਸਰੀਰ ਕਿਹੜੇ ਕੰਮ ਆਉਣਗੇ? ਮਹਾਰਾਜ ਮੇਰਾ ਸਰੀਰ ਤੱਤੀ ਤਵੀ ਤੇ ਪਵੇ ਤੇ ਆਪ ਮੇਰੇ ਸਰੀਰ ਤੇ ਚਰਨ ਰੱਖ ਲਓ। ਸਿਪਾਹੀਆਂ ਨੇ ਘੜੀਸ ਕੇ ਡੰਡੇ ਮਾਰ ਕੇ ਭਾਈ ਪੁਰਾਣੇ ਨੂੰ ਫਿਰ ਡੇਹੜੀ ਵਿੱਚ ਸਿੱਟ ਦਿੱਤਾ।